ਸੰਗਤ ਦੀ ਸ਼ਰਧਾ ਦੇਖੋ ਜੀ, ਕਿੰਨੀਆਂ ਗੱਡੀਆਂ ਹੀ ਗੱਡੀਆਂ ਆ ਰਹੀਆਂ ਪਿੱਛੇ ਤੋਂ। ਕੀਰਤਪੁਰ ਸਾਹਿਬ ਦੇ ਲਾਗੇ ਜੀ ਦਰਗਾਹ ਸਾਂਈ ਪੀਰ ਬਾਬਾ ਬੁੱਢਣ ਸ਼ਾਹ ਜੀ ਫਕੀਰ, ਸੋ ਉੱਥੇ ਵੀ ਦਰਸ਼ਨ ਕਰਨ ਆਏ ਸੀਗੇ ਜੀ। ਔਰ ਬਹੁਤ ਸ਼ਰਧਾ ਦੀ ਸੰਗਤ ਦੀ ਇੱਥੇ, ਔਰ ਸੰਗਤ ਬਹੁਤ ਦੇਸ਼ ਵਿਦੇਸ਼ ਤੋਂ ਦਰਸ਼ਨ ਕਰਨ ਆਉਂਦੀ ਹੈ ਜੀ ਸਾਈਂ ਬਾਬਾ ਬੁੱਢਣ ਸ਼ਾਹ ਜੀ। ਸਾਰੀ ਸੰਗਤ ਦਰਸ਼ਨ ਕਰ ਸਕਦੀ ਹੈ ਜੀ।
ਉਹ ਬਾਬਾ ਜੀ ਦੇ ਦਰਸ਼ਨ ਕਰਕੇ, ਪ੍ਰਸ਼ਾਦ ਲੈ ਕੇ, ਪਰਕਰਮਾ ਕਰਕੇ ਬੈਠੋ ਇੱਧਰ।
ਔਰ ਸੰਗਤ ਦੇਖੋ ਜੀ ਬਹੁਤ ਕਰਨ ਇੱਥੇ, ਔਰ ਮਾਰਕੀਟ ਵੀ ਹੈ ਅਲੱਗ, ਔਰ ਮੈਂ ਤੁਹਾਨੂੰ ਸਾਰਾ ਦਿਖਾ ਦਿੰਦਾ। ਔਰ ਔਰ ਬਹੁਤ ਵਧੀਆ ਮਾਰਕੀਟ ਵੀ ਹੈ ਜੀ ਇੱਥੇ, ਔਰ ਤੁਸੀਂ ਦੇਖ ਸਕਦੇ ਹੋ। ਔਰ ਇਹ ਬਾਈ ਜੀ ਬਹੁਤ ਵਧੀਆ ਸੇਵਾ ਵੀ ਕਰਦੇ ਨੇ, ਜਿਸ ਤਰ੍ਹਾਂ ਕਿ ਜਿਹੜੇ ਯਾਤਰੂ ਆਉਂਦੇ ਆ ਉਹਨਾਂ ਨੂੰ ਹੱਥ ਧਵਾਉਣ ਦੀ ਸੇਵਾ ਇਹ ਵੀਰ ਜੀ ਕਰਦੇ ਨੇ, ਔਰ ਬਹੁਤ ਵੱਡੀ ਇਹਨਾਂ ਦੀ ਜਿਹੜਾ ਇਹਨਾਂ ਦਾ ਸੇਵਾ। ਔਰ ਸਾਨੂੰ ਵੀ ਇਹਨਾਂ ਨੇ ਇੱਥੇ ਹੱਥ ਧਵਾਇਆ, ਔਰ ਇੱਥੇ ਆਪਾਂ ਆਪਣੇ ਬੂਟ ਵਗੈਰਾ ਖੋਲ੍ਹ ਕੇ ਸ ਮੱਥਾ ਟੇਕਿਆ ਬਾਬਾ ਜੀ ਦੇ ਜਾ ਕੇ। ਔਰ ਬਹੁਤ ਵਧੀਆ ਮਤਲਬ ਇੱਥੇ ਮਾਰਕੀਟ ਆ, ਜੋ ਕਿ ਇਹ ਜਿਹੜੀ ਦਰਗਾਹ ਹੈ ਜੀ ਇਹ ਵੀ ਕਾਫੀ ਥੋੜ੍ਹੀ ਜਿਹੀ ਜ਼ਮੀਨੀ ਸਤਲ ਤੋਂ ਉਚਾਈ 'ਤੇ ਹੈ ਜੀ, ਕਿਉਂਕਿ ਜੇ ਤੁਸੀਂ ਜ਼ਮੀਨ ਦਾ ਲੈਵਲ ਦੇਖ ਲਓ ਕਾਫੀ ਉੱਚਾ ਆਉਣਾ ਪੈਂਦਾ ਆਪਾਂ ਨੂੰ, ਔਰ ਤੁਸੀਂ ਦੇਖ ਹੀ ਸਕਦੇ ਹੋ।